ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸਰਦਾਰ ਹਮੇਸ਼ ਸਿੰਘ ਅਰੋੜਾ ਪ੍ਰਧਾਨ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਤਰੀ ਪੰਜਾਬ ਸਰਕਾਰ ਪਾਕਿਸਤਾਨ ਸੱਜੇ ਜੀ ਕੱਲ ਆਪਾਂ ਤਰਨਲ ਸ਼ੇਅਰ ਕੀਤਾ ਜਦੋਂ ਇਸ ਪਵਿੱਤਰ ਸਥਾਨ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਅਸੀਂ ਹਾਜ਼ਰ ਹੋਏ ਔਰ ਜਿਸ ਜਗ੍ਹਾ ਤੇ ਮੈਂ ਖੜਾ ਇਸ ਜਗ੍ਹਾ ਤੇ ਅਸੀਂ ਬੋਰਚ ਬੈਠ ਕੇ ਕਸ਼ਤੀ 'ਚ ਬੈਠ ਕੇ ਅਸੀਂ ਜਿਹੜੇ ਸਾਡੇ ਗ੍ਰੰਥੀ ਯਾਤਰੀ ਸਹਿਬਾਨ ਇਥੋਂ ਦੇ ਸੇਵਾਦਾਰ ਸਾਰੇ ਫੈਸਿਓਸਨ ਸਾਹਮਣੀ ਪਿਛਲੀ ਬਿਲਡਿੰਗ ਤੋਂ ਲੈਣੇ ਆਸਤੇ ਜਿਸ ਜਗ੍ਹਾ ਤੇ ਮੈਂ ਖੜਾ ਇੱਥੇ ਕਰ 6 ਫੁੱਟ ਪਾਣੀ ਸੀ ਅੱਜ ਸਵੇਰ ਸਾਡੇ ਮੁੱਖ ਮੰਤਰੀ ਪੰਜਾਬ ਦੇ ਨਰੋਵਾਲ ਦੀ ਧਰਤੀ ਤੇ ਆਏ ਉਹਨਾਂ ਨੇ ਕਰਤਾਰਪੁਰ ਸਰਦਾਰ 에ਰੀਅਲ ਵਿਊ ਕੀਤਾ ਔਰ ਜਾਣ ਲੱਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ ਉਹਦੇ ਉਸ ਮੀਟਿੰਗ ਦੇ ਪ੍ਰਧਾਨ ਮੰਤਰੀ ਪਾਕਿਸਤਾਨ ਜਨਾਬ ਸ਼ਬਾਸ਼ੀ ਸੋਬੀ ਮੌਜੂਦ ਸਨ ਇਸੇ ਤਿੱਕੇ ਨਾਲ ਤੁਸੀਂ ਪਿੱਛੇ ਦੇਖਿਆ ਹੋਣੀ ਤੁਹਾਨੂੰ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਸਾਡੇ پاک ਫੌਜ ਦੇ ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟੰਬ ਲੱਗੇ ਹੋਏ ਨੇ ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਨੇ ਤਾਂ ਕਿ ਇਮੀਡੀਏਟਲੀ ਆਪਾਂ ਇਸ ਗੁਰੂ ਘਰ ਦੇ ਵਿੱਚ ਜਿਹੜਾ ਪਾਣੀ ਜਿਹੜਾ ਅਸੀਂ ਮੋਦੀ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਮੋਦੀ ਸਰਕਾਰ ਜੀ ਸੰਗਤਾ ਭੇਜੋ ਉਹਨਾਂ ਨੇ ਟਾਈ ਲੱਗ ਕੇ ਉਸ ਪਾਣੀ ਭੇਜਿਆ ਸੋ ਦਰਬਾਰ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਨਾਰੋਵਾਲ ਪਾਕਿਸਤਾਨ ਸੱਚੇ ਪਾਤਸ਼ਾਹ ਕਿਰਪਾ ਕਰਨ ਕਲ ਤੱਕ ਕਿ ਸਾਰਾ ਪਾਣੀ ਤੋਂ ਅਸੀਂ ਕੱਢ ਲਾਂਗੇ ਮੈਂ ਸੰਗਤਾਂ ਦੇ ਚਹੇਵੇਂ ਚ ਬੇਨਤੀ ਕਰਦਾ ਉਹ ਸੰਗਤਾਂ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨੇ ਤੋਂ ਰੰਧੀਆਂ ਨੇ ਆਪਾਂ ਪਰਸੋਂ ਤੋਂ ਸੇਵਾ ਆਰੰਭ ਕਰਨੀ ਹੈ ਅਸੀਂ ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਵੀ ਆਪਾਂ ਬੜੀ ਪ੍ਰਕਾਸ਼ਤ ਪਿਆਰ ਤੇ ਉਤਸ਼ਾਹ ਨਾਲ ਮਨਾਣਾ ਹੈ ਸੋ ਆਓ ਆਪਾਂ ਸੇਵਾ ਆਰੰਭ ਕਰੀਏ ਗੁਰੂ ਘਰ ਦੀ ਪਰਸੋਂ ਤੋਂ ਜਿਹੜੀ ਸੇਵਾ ਆਰੰਭ ਕਰਾਂਗੇ ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਸਿੱਧੀ ਕੇਨਾਲ ਸ਼ਾਨਦਾਰ ਕੇਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ ਆਪਾਂ ਸ਼ਾਮ ਦਾ ਦੀਵਾਨ ਵਿੱਚ ਜਾਈਏ ਤੇ ਜਿਹੜੀ ਜੋਤ ਦੋ ਦਿਨ ਤੋਂ ਬੰਦ ਹੈ ਆਪਾਂ ਉਹ ਜੋਤ ਵੀ ਜਗਾਈਏ ਇੱਕ ਵਾਰ ਫਿਰ ਸੰਗਤ ਦੀ ਤੁਹਾਡਾ ਸਭ ਦਾ ਧੰਨਵਾਦ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਮੈਂ ਆਖਰਿਚ ਪੰਜਾਬ ਸਰਕਾਰ ਦਾ ਆਪਣੀ ਮੁੱਖ ਮੰਤਰੀ ਪੰਜਾਬ ਮਹਤောਮਾ ਮਰੀਮ ਨਵਾਰਸ਼ਿਵ ਸਾਹਿਬਾ ਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੀਆਂ ਮੁਹੰਮਦ ਸ਼ਾਹ ਅਸ਼ਿਫ ਸਾਹਿਬ ਦਾ ਆਪਣੇ ਇਸ ਇਲਾਕੇ ਦੇ ਜਿਹੜਾ ਸਾਡੇ ਮੈਂਬਰ ਪਾਰਲੀਮੈਂਟ ਨੇ ਔਰ ਕੇਂਦਰ ਦੇ ਮੰਤਰੀ جناب ਐਸਰ ਇਕਬਾਲ ਸਾਹਿਬ ਦਾ ਆਪਣੇ ਮੰਤਰੀ جناب ਸਰਦਾਰ ਯੂਸਫ ਸਾਹਿਬ ਦਾ ਔਰ ਇਕੁਟਸ ਪ੍ਰਾਪਰਟੀ ਬੋਰਡ ਦਾ ਆਪਣੇ ਡਿਪਟੀ ਕਮਿਸ਼ਨਰ ਪੂਰੀ ਇਤਜ਼ਾਮੀਆਂ ਦਾ ਨਾਰੋਵਾਲ ਦੀ ਆਵਾਮ ਦਾ ਧੰਨਵਾਦ ਕਰਦਾ ਔਰ ਆਖਰ ਮੈਂ ਫੀਲਡ ਮਾਰਸ਼ਲ جناب ਜਨਰਲ ਅਸਮੁਨੀਰ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ ਪੂਰਾ ਦਿਨ ਉਹਨਾਂ ਦੀ ਫੌਜ ਦੇ ਜਿਹੜੇ ਜਵਾਨ ਬਾਹਰ ਖੜੇ ਹੋ ਕੇ ਸਾਡੇ ਨਾਲ ਔਰ ਫਿਰ ਗੁਰੂ ਘਰ ਅੰਦਰ ਆ ਕੇ ਸਾਡੇ ਨਾਲ ਉਹਨਾਂ ਨੇ ਸੇਵਾ ਕੀਤੀ ਅੱਜ ਵੀ ਉਹਨਾਂ ਦੇ ਜਵਾਨ ਲੱਗੇ ਹੋਏ ਨੇ ਔਰ ਜਿਹੜਾ ਪਾਣੀ ਅੰਦਰ ਹੈ ਉਹ ਬਾਹਰ ਕੱਢ ਰਹੇ ਨੇ ਉਸ ਮੈਂ ਸਭ ਦਾ ਧੰਨਵਾਦ ਕਰਦਾ ਸੰਗਤ ਜੀ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਜਿਹੜਾ ਸਾਨ ਸੰਗਤਾ ਕੋਲੋਂ ਵਿਛੜਿਆ ਸੀ ਕੱਲ ਗੁਰੂ ਪਾਤਸ਼ਾਹ ਕਿਰਪਾ ਕਰਨ ਦੁਬਾਰਾ ਫੇਰ ਆਪਾਂ ਕੱਲ ਤੋਂ ਇੱਥੇ ਰੌਣਕਾਂ ਲੱਗਣਗੀਆਂ ਆ ਅਸੀਂ ਮੋਦੀ ਸਰਕਾਰ ਨੇ ਕਰ ਫੇਰ ਬੇਨਤੀ ਕਰਦੇ ਆ ਮੋਦੀ ਸਾਹਿਬ 2 ਲੱਖ ਕਿਉਂ ਸੇਕ ਪਾਣੀ ਨਹੀਂ ਸਾਨੂੰ ਚਾਹੀਦਾ ਸਾਨੂੰ ਸੰਗਤ ਚਾਹੀਦੀ ਏ ਕਰਤਾਰਪੁਰ ਸ਼ਬਦ ਔਰ ਲਾਂਘਾ ਜਿਹੜਾ 7 ਮਈ ਤੋਂ ਬੰਦ ਹੈ ਤੋ ਅਰ ਨੂੰ ਅਸੀਂ ਬੇਨਤੀ ਕਰਦੇ ਹਾਂ ਕੋਈ ਸਲੰਗ ਨੂੰ ਖੋਲੋ ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਨ ਦਿੱਤਾ ਹੈ ਸਿੱਖ ਨੂੰ ਹਮੇਸ਼ਾ ਇੱਜ਼ਤ ਦਿੱਤੀ ਹੈ ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ ਕੱਲ ਦਾ ਜਦੋਂ ਦਾ ਕਰਤਾਰਪੁਰ ਸਾਹਿਬ 'ਚ ਪਾਣੀ ਆਇਆ ਹੈ ਪਾਕਿਸਤਾਨ ਦਾ ਮੀਡੀਆ ਬਾਰ-ਬਾਰ ਇਸ ਚੀਜ਼ ਨੂੰ ਹਾਈਲਾਈਟ ਕਰ ਰਿਹਾ ਹਰ ਸ਼ਖਸ ਜਿਹੜਾ ਉਹਨਾਂ ਨੇ ਕੱਲ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਮੈਨੂੰ ਦੁਨੀਆ ਪਰਦੇ ਵੱਖ-ਵੱਖ ਉਹਨਿਆਂ ਤੋਂ ਸਿੱਖ ਸੰਗਤਾਂ ਦੇ ਨਾਨਕ ਨਾਮਲੇਵਾ ਸੰਗਤਾਂ ਦੇ ਸ਼ਰਧਾਲੂਆਂ ਦੇ ਮੁਸਲਮਾਨ ਪਰਵਾਹਾਂ ਦੇ ਸਿੱਖ ਕ੍ਰਿਸਤIAN ਪ੍ਰਵਾਦੀ ਹਿੰਦੂ ਪ੍ਰਵਾਦੀ ਸਭ ਦੇ ਫੋਨ ਆਏ ਉਹਨਾਂ ਨੇ ਆਪਣੇ ਦੁੱਖਤਾ ਪ੍ਰਗਟਾਵਾ ਕੀਤਾ ਪਾਕਿਸਤਾਨ ਦੇ ਵੱਖ-ਵੱਖ ਇਲਾਕਿਆਂ ਤੋਂ ਸਾਡੇ ਮੁਸਲਮਾਨ ਵੀਰਾਂ ਦੇ ਫੋਨ ਆਏ ਮੈਂ ਸਭ ਦਾ ਤਰਵਤ ਕਰਦਾ ਗੁਰੂ ਪਾਤਸ਼ਾਹ ਕਿਰਪਾ ਕਰਨ ਬਹੁਤ ਜਲਦ ਆਪਾਂ ਇਹ ਦੁਬਾਰਾ ਅਸਥਾਨ ਗੁਰੂ ਪਾਤਸ਼ਾਹ ਦਾ ਇਹਨੂੰ ਅਸੀਂ ਉਸੇ ਤਰੀਕੇ ਨਾਲ ਦੁਬਾਰਾ ਫਿਰ ਇੱਥੇ ਪ੍ਰਕਾਸ਼ ਵੀ ਹੋਏਗਾ ਪਰ ਆਪਾਂ ਸਾਰੇ ਮਿਲ ਕੇ ਗੁਰੂ ਪਾਤਸ਼ਾਹ ਦੇ ਨਾਮ ਸਿ ਉਚਾਰਨ ਕਰਾਂਗੇ ਬੋਲਚਕ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ